ਮੈਨੂੰ ਇੱਕ ਮੈਸੇਜ ਆਇਆ ਟਿਕਟੌਕ ਤੇ ਕਿਸੇ ਵੀਰ ਦਾ, ਕਹਿੰਦਾ, "ਭਾਜੀ, ਮੈਂ ਪਾਠ ਵੀ ਬਹੁਤ ਕਰਦਾ, ਮੈਂ ਗੁਰੂ ਘਰ ਵੀ ਬਹੁਤ ਜਾਂਦਾ, ਪਰ ਸੁੱਖ ਨਹੀਂ ਹੈ, ਜੋ ਮੈਂ ਚਾਹੁੰਦਾ ਮੈਨੂੰ ਮਿਲ ਨਹੀਂ ਰਿਹਾ।" ਮੈਂ ਉਹਨੂੰ ਇੱਕ ਗੱਲ ਦੱਸੀ, ਮੈਂ ਕਿਹਾ, ਮੇਰੇ ਲਾਗੇ ਹੈ ਨਾ ਰਤਨ ਟਾਟਾ, ਜਿਹੜਾ ਇੰਡੀਆ ਦਾ ਬਹੁਤ ਵੱਡਾ ਬਿਜ਼ਨਸਮੈਨ ਆ, ਉਹਦੀ ਫੈਕਟਰੀ ਹੈ ਸਟੀਲ ਦੀ ਇੱਥੇ। ਤੂੰ ਰਤਨ ਟਾਟੇ ਦਾ ਨਾਂ ਜਪਿਆ ਕਰ, ਤੈਨੂੰ ਤਨਖਾਹ ਦਊਗਾ ਉਹ, ਤੇਰੀ ਬੈਂਕ ਦੇ ਵਿੱਚ ਮਹੀਨੇ ਦੀ ਮਹੀਨੇ ਪੈਸੇ ਪਾ ਦਿਆ ਕਰਨੇ ਉਹਨੇ, ਤੂੰ ਉਹਦਾ ਨਾਮ ਜਪਿਆ ਕਰ। ਕਹਿੰਦਾ, "ਭਾਜੀ, ਏਦਾਂ ਕਿੱਦਾਂ ਹੋ ਸਕਦਾ? ਮੈਂ ਉਹਦਾ ਨਾਮ ਜਪਾਂ ਪਰ ਉਹਦੇ ਲਈ ਕੰਮ ਨਾ ਕਰਾਂ ਤੇ ਮੈਨੂੰ ਉਹ ਵੇਜਸ ਦੇਵੇ, ਸੈਲਰੀ ਦੇਵੇ ਮਹੀਨੇ ਦੀ ਮਹੀਨੇ, ਏਦਾਂ ਕਿੱਦਾਂ ਹੋ ਸਕਦਾ?" ਮੈਂ ਕਿਹਾ, ਰਤਨ ਟਾਟਾ ਜਿਹੜਾ ਆ, ਉਹ ਰੱਬ ਤੋਂ ਤਾਂ ਨਹੀਂ ਵੱਡਾ, ਰੱਬ ਵੱਡਾ ਨਾ, ਰਤਨ ਟਾਟਾ ਛੋਟਾ ਆ। ਜੇ ਛੋਟਾ ਬੰਦਾ ਤੈਨੂੰ ਕੰਮ ਕੀਤੇ ਬਗੈਰ ਤਨਖਾਹ ਨਹੀਂ ਦੇ ਸਕਦਾ, ਤਾਂ ਐਡਾ ਵੱਡਾ ਪਰਮਾਤਮਾ, ਸੁਪਰੀਮ ਪਾਵਰ, ਪਾਰ ਬ੍ਰਹਮ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਕਣ ਕਣ ਦੇ ਵਿੱਚ ਵਿਆਪਕ ਆ, ਪੱਤੇ ਪੱਤੇ ਵਿੱਚ ਕਹਿੰਦੇ ਆਪਾਂ, ਸਾਰੇ ਪਾਸੇ ਆ, ਤੇ ਇਹ ਤੈਨੂੰ ਬਿਨਾਂ ਕੁਝ ਕੀਤੇ ਹੀ ਤੇਰੀਆਂ ਝੋਲੀਆਂ ਭਰ ਦੇਵੇ, ਏਦਾਂ ਕਿੱਦਾਂ ਹੋ ਸਕਦਾ? ਜੇ ਇੱਕ ਛੋਟਾ ਬੰਦਾ ਤੈਨੂੰ ਤਨਖਾਹ ਨਹੀਂ ਦੇ ਸਕਦਾ ਕੰਮ ਕੀਤੇ ਬਗੈਰ, ਤਾਂ ਇੱਕ ਬਹੁਤ ਵੱਡਾ ਰੱਬ ਜਿਹੜਾ ਆ, ਉਹ ਤੈਨੂੰ ਕੁਝ ਕੀਤੇ ਬਗੈਰ, ਰੱਬ ਦਾ ਕੰਮ ਕੀਤੇ ਬਗੈਰ ਤੇਰੀਆਂ ਝੋਲੀਆਂ ਕਿੱਦਾਂ ਭਰ ਦਊਗਾ? ਤੂੰ ਜਪੀ ਜਾ ਰਤਨ ਟਾਟਾ, ਰਤਨ ਟਾਟਾ, ਰਤਨ ਟਾਟਾ, ਰਤਨ ਟਾਟਾ ਕਰੀ ਜਾਇਆ ਕਰ। ਏਦਾਂ ਨਹੀਂ ਹੁੰਦਾ ਹੁੰਦਾ। ਜੇ ਰਤਨ ਟਾਟਾ ਤੋਂ ਤਾਂ ਵੇਜਸ ਲੈਣੀ ਆ, ਤਨਖਾਹ ਲੈਣੀ ਮਹੀਨੇ ਦੀ ਮਹੀਨੇ, ਤੈਨੂੰ ਉਹਦੇ ਥੱਲੇ ਕੰਮ ਕਰਨਾ ਪੈਣਾ, ਜੋ ਉਹ ਕਹਿੰਦਾ ਉਦਾਂ ਕਰਨਾ ਪੈਣਾ, ਉਹਦੇ ਹੁਕਮਾਂ ਦੇ ਮੁਤਾਬਕ ਤੈਨੂੰ ਰਹਿਣਾ ਪੈਣਾ। ਤੂੰ ਆਪਣੀ ਮਰਜ਼ੀ ਨਾਲ ਉਹਦੀ ਫੈਕਟਰੀ 'ਚ ਕੰਮ ਵੀ ਨਹੀਂ ਕਰ ਸਕਦਾ। ਜਿੱਦਾਂ ਤੈਨੂੰ ਕਹੂਗਾ ਉਹ, ਉਦਾਂ ਤੈਨੂੰ ਕਰਨਾ ਪੈਣਾ। ਜੇ ਉਹਦੇ ਮੁਤਾਬਕ ਕੰਮ ਨਹੀਂ ਕਰੂੰਗਾ, ਤੈਨੂੰ ਫੈਕਟਰੀ ਤੋਂ ਜਵਾਬ ਦੇ ਸਕਦਾ। ਏਦਾਂ ਸਾਡਾ ਰੱਬ ਆ, ਏਦਾਂ ਸਾਡਾ ਅੱਲਾ ਆ। ਸਾਨੂੰ ਇਹਦੇ ਹੁਕਮਾਂ ਦੇ ਮੁਤਾਬਕ ਜੀਣਾ ਪੈਣਾ। ਸਾਨੂੰ ਇਹਦੇ ਹੁਕਮਾਂ ਤੋਂ ਬਾਹਰ ਆਪਣੀ ਮਰਜ਼ੀ ਨਾਲ ਜ਼ਿੰਦਗੀ ਨਹੀਂ ਜੀਣੀ ਪੈਣੀ। ਇਹਦੇ ਹੁਕਮ ਜਿਹੜੇ ਆ, ਉਹ ਧਰਮ ਗ੍ਰੰਥਾਂ ਵਿੱਚ ਲਿਖੇ ਪਏ ਨੇ, ਕੁਰਾਨੇ ਪਾਕ ਦੇ ਵਿੱਚ, ਬਾਈਬਲ ਦੇ ਵਿੱਚ, ਗੀਤਾ ਦੇ ਵਿੱਚ, ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੇ ਪਏ ਨੇ। ਕੀ ਇਹ ਸਾਡੇ ਕੋਲੋਂ ਕੰਮ ਚਾਹੁੰਦਾ ਰੱਬ? ਇਹਦੇ ਮੁਤਾਬਕ ਚੱਲਾਂਗੇ, ਇਹਦੇ ਮੁਤਾਬਕ ਆਪਾਂ ਕੰਮ ਕਰਾਂਗੇ, ਤਾਂ ਸਾਨੂੰ ਬਿਨਾਂ ਮੰਗਿਓਂ ਹੀ ਇਹਨੇ ਦੇਈ ਜਾਣਾ। ਇਹਦਾ ਕੰਮ ਵੀ ਕਰਨਾ ਪੈਣਾ ਮਿੱਤਰਾ, ਇਹਦਾ ਕੰਮ ਵੀ ਕਰਨਾ ਪੈਣਾ। ਬਿਨਾਂ ਕੰਮ ਕੀਤਿਆਂ ਕੁਝ ਨਹੀਂ ਦਿੰਦਾ ਕੋਈ। ਰੱਬ ਵੀ ਬੜਾ ਮਤਲਬੀ ਆ। ਇਸ ਕਰਕੇ ਰੱਬ ਤੋਂ ਅਗਰ ਖੁਸ਼ੀਆਂ ਲੈਣੀਆਂ ਤਾਂ ਰੱਬ ਦਾ ਕੱਲਾ ਨਾਮ ਜਪਣ ਦੇ ਨਾਲ ਨਜ਼ਾਰੇ ਨਹੀਂ ਮਿਲਣੇ, ਖੁਸ਼ੀਆਂ ਨਹੀਂ ਆਉਣੀਆਂ। ਏਦਾਂ ਤਾਂ ਫਿਰ ਸਾਰੀ ਦੁਨੀਆ ਰੱਬ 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 ਕਰੀ ਜਾਊ, ਵਾਹਿਗੁਰੂ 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 ਕਰੀ ਜਾਊਗੀ, ਰਾਮ ਰਾਮ ਰਾਮ, ਅੱਲਾ ਅੱਲਾ ਕਰੀ ਜਾਊਗੀ ਦੁਨੀਆ ਤਾਂ ਫਿਰ। ਏਦਾਂ ਤਾਂ ਸਾਰੇ ਸੁਖੀ ਹੋ ਜਾਣਗੇ।
ਰੱਬ ਨੇ ਵੀ ਕੋਈ ਦਸਤੂਰ ਬਣਾਇਆ ਆ, ਰੱਬ ਨੇ ਵੀ ਟਰਮ ਐਂਡ ਕੰਡੀਸ਼ਨਸ ਬਣਾਈਆਂ ਆ। ਆਹ ਗੋਰੇ ਐਵੇਂ ਤਾਂ ਨਹੀਂ ਖੁਸ਼ ਬਾਹਰਲੀਆਂ ਕੰਟਰੀਆਂ 'ਚ। ਆਹ ਜਿੰਨੀਆਂ ਬਾਹਰਲੀਆਂ ਕੰਟਰੀਆਂ ਆ, New Zealand, Australia, England, America, Canada ਜਾਂ ਹੋਰ ਵਧੀਆ ਵਧੀਆ ਕੰਟਰੀਆਂ, ਜਿੱਥੇ ਵੀ ਲੋਕ ਆਪਣੇ ਚਾਹੁੰਦੇ ਆ ਜਾਣ ਦੇ ਲਈ, ਉੱਥੇ ਰੱਬ ਖੁਸ਼ ਆ, ਕਿਉਂਕਿ ਉਹ ਰੱਬ ਦੇ ਮੁਤਾਬਕ ਜੀਂਦੇ ਆ, ਉਹ ਇਨਸਾਨ ਨੂੰ ਇਨਸਾਨ ਸਮਝਦੇ ਆ, ਇਨਸਾਨ ਦੀ ਕਦਰ ਕਰਦੇ ਆ। ਇਸ ਕਰਕੇ ਰੱਬ ਨੇ ਗੋਰਿਆਂ ਦੀਆਂ ਕੰਟਰੀਆਂ ਨੂੰ ਬਹੁਤ ਕੁਝ ਦਿੱਤਾ ਆ। ਤਦੀ ਆਪਾਂ ਨੱਠਦੇ ਇਹਨਾਂ ਦੀ ਕੰਟਰੀਆਂ 'ਚ, ਕਿਉਂਕਿ ਰੱਬ ਦਾ ਕੰਮ ਕਰਦੇ ਨੇ। ਸੋ ਇਸ ਕਰਕੇ ਰੱਬ ਦਾ ਕੰਮ ਕਰਨ ਦੇ ਲਈ ਰੱਬ ਦੇ ਬੰਦਿਆਂ ਨਾਲ ਪਿਆਰ ਕਰਨਾ ਪੈਣਾ, ਰੱਬ ਦੇ ਭਾਣੇ 'ਚ ਰਹਿਣਾ ਪੈਣਾ, ਰੱਬ ਦਾ ਸ਼ੁਕਰਾਨਾ ਕਰਨਾ ਪੈਣਾ ਜੋ ਸਾਡੇ ਕੋਲ ਹੈਗਾ। ਫਿਰ ਰੱਬ ਨੇ ਸਾਨੂੰ ਮਾਲੋ ਮਾਲ ਕਰ ਦੇਣਾ, ਮਾਲੋ ਮਾਲ ਕਰ ਦੇਣਾ। ਮਹਾਰਾਜ ਲਿਖਦੇ ਨੇ ਗੁਰਬਾਣੀ 'ਚ, ਉਹ ਕਹਿੰਦੇ, "ਜਿਨ ਸੇਵਿਆ ਤਿਨ ਪਾਇਆ ਮਾਣ।" ਜਿਨ੍ਹਾਂ ਨੇ ਸਿਮਰਿਆ, ਜਿਨ੍ਹਾਂ ਨੇ ਇਹਦੀ ਗੱਲ ਮੰਨੀ ਰੱਬ ਦੀ, ਇਹਦੇ ਹੁਕਮਾਂ ਦੇ ਮੁਤਾਬਕ ਜੀਏ, ਉਹਨਾਂ ਨੂੰ ਸੁੱਖ ਮਿਲਿਆ, ਉਹੀ ਖੁਸ਼ੀਆਂ ਮਾਣਦੇ ਨੇ। ਰੱਬ ਰਾਖਾ।